ਵਾਹਿਗੁਰੂ ਜੀ ਕੀ ਫਤਿਹ।
ਦਸਾਂ ਗੁਰੂਆਂ ਦੇ ਨਾਮ ਦੱਸੋ। ਸਹਿਜ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਠੀਕ ਆ। ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ। ਨੈਂਸੀ। ਹੱਥ ਤਾਂ ਏਦਾਂ ਖੜਾ ਕੀਤਾ ਸੀ। ਪੰਜਾਂ ਤਖਤਾਂ ਦੇ ਨਾਮ ਦੱਸੋ। ਸਾਹਿਬ ਛੋਟਾ। ਪੰਜਾਂ ਪਿਆਰਿਆਂ ਦੇ ਨਾਮ ਦੱਸੋ। ਗੁਰਲੀਨ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਨ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁੱਲ ਕਿੰਨੇ ਅੰਗ ਹਨ? ਸਾਹਿਬ।
5।
ਗਲਤ। ਵੰਸ਼।
1420।
ਠੀਕ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਤੋਂ ਪਹਿਲਾਂ ਕਿਹਨਾਂ ਦੀ ਬਾਣੀ ਦਰਜ ਹੈ? ਇੰਨਾ ਸੌਖਾ ਕੁਐਸਚਨ ਹੈ, ਤੁਹਾਨੂੰ ਨਹੀਂ ਪਤਾ? ਹਾਂ, ਸਾਹਿਬ ਛੋਟਾ।
ਸ਼੍ਰੀ ਗੁਰੂ ਅਰਜਨ ਦੇਵ ਜੀ।
ਗਲਤ ਜਵਾਬ। ਸਿਮਰਨ।
ਸ਼੍ਰੀ ਗੁਰੂ ਨਾਨਕ ਦੇਵ ਜੀ।
ਸਹੀ ਹੈ। ਚਾਰ ਸਾਹਿਬਜ਼ਾਦਿਆਂ ਦੇ ਨਾਮ। ਜੈਸਿਕਾ।
ਸਾਹਿਬਜ਼ਾਦਾ ਬਾਬਾ ਦੀਪ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਸ਼ਾਬਾਸ਼। ਸਭ ਤੋਂ ਪਹਿਲਾਂ ਕਿਹੜੇ ਸ਼ਹੀਦ ਗੁਰੂ ਹੋਏ ਹਨ? ਮਨਪ੍ਰੀਤ।
ਸ਼੍ਰੀ ਗੁਰੂ ਅਰਜਨ ਦੇਵ ਜੀ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਿੱਥੇ ਸ਼ਹੀਦ ਕੀਤੇ ਗਏ ਸੀ? ਪ੍ਰਭ।
ਦਿੱਲੀ।
ਦਿੱਲੀ ਵਿੱਚ ਕਿੱਥੇ? ਪਤਾ ਨਹੀਂ। ਹਾਂ, ਵੰਸ਼।
ਚਾਂਦਨੀ ਚੌਕ।
ਸ਼ਾਬਾਸ਼। ਜਪਜੀ ਸਾਹਿਬ ਦੇ ਵਿੱਚ ਕਿੰਨੀਆਂ ਪੌੜੀਆਂ ਦਰਜ ਹਨ? ਕਰਨ। ਕਿੰਨੀਆਂ ਪੌੜੀਆਂ ਦਰਜ ਹਨ? ਹੈਂ? ਉੱਚੀ ਬੋਲਣੀ। ਸ਼ਾਬਾਸ਼। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਰਾਗ ਹਨ? ਪੰਮ।
35।
ਸਭ ਤੋਂ ਪਹਿਲਾ ਰਾਗ ਕਿਹੜਾ ਹੈ? ਸਾਹਿਬ। ਆਖਰੀ ਰਾਗ ਕਿਹੜਾ ਹੈ? ਸਿਮਰਨ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪਹਿਲਾ ਨਾਮ ਕੀ ਸੀਗਾ? ਪਲਕ।
ਮਾਧੋ ਦਾਸ।
ਲਛਮਣ ਦਾਸ ਸੀਗਾ ਪਹਿਲਾਂ, ਫਿਰ ਉਹ ਬੈਰਾਗੀ ਬਣ ਗਏ। ਬੈਰਾਗੀ ਬਣਨ ਤੋਂ ਬਾਅਦ ਉਹਨਾਂ ਦਾ ਨਾਮ ਕੀ ਪਾ ਗਿਆ? ਮਾਧੋ ਦਾਸ ਬੈਰਾਗੀ। ਬੰਦ ਕਰ ਦਿਓ।